ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 90ਵੀਂ ਚੱਲੀ। ਸਤਿਗੁਰੂ ਦੀਨ ਦਿਆਲ ਕਿਰਪਾ ਸਾਗਰ ਕਰੁਣਾ ਭੰਡਾਰ ਬੀਜਾਪੁਰ ਵਿਖੇ ਅਪਰ ਅਪਾਰ ਦੀਵਾਨ ਲਗਾਇਆ। ਬੇਸ਼ੁਮਾਰ ਸੰਗਤਾਂ ਆਈਆਂ। ਹਿੰਦੂ ਵੇਦ ਮਤ ਵੇਲੇ ਗੁਰੂ ਜੀ ਪਾਸ ਆਏ ਤੇ ਆਪਣੀ ਹਰੀ ਚਰਚਾ ਕਰਨੇ ਲੱਗੇ। ਹੇ ਗੁਰੂ ਜੀ, ਅਸੀਂ ਮਾਸ ਸ਼ਰਾਬ ਨਹੀਂ ਵਰਤਦੇ, ਚੋਰੀ ਨਹੀਂ ਕਰਦੇ, ਝੂਠ ਨਹੀਂ ਬੋਲਦੇ, ਜੀਵਾਂ ਦੀ ਹੱਤਿਆ ਨਹੀਂ ਕਰਦੇ, ਗੰਗਾ ਗਿਆ ਹੋਰ ਤੀਰਥਾਂ ਕਿਰਿਆ ਕਰਮ ਦੀਵਾ ਵੱਟੀ ਇਹ ਵੀ ਵਰਤਮਾਨ ਨਹੀਂ ਕਰਦੇ। ਇਹਨਾਂ ਵਿੱਚ ਹਾਸਲ ਕੁਛ ਨਹੀਂ ਹੈ ਜੀ। ਪ੍ਰਾਣੀ ਦੇ ਫੁੱਲ ਇਸ ਵਾਸਤੇ ਨਹੀਂ ਤਾਰਦੇ ਜੀ, ਜੋ ਨਿਰਜੀਉ ਅਸਤ ਹੈ ਉਹਨਾਂ ਕੇ ਤਾਰਨੇ ਨਾ ਤਾਰਨੇ ਸੇ ਜੁੰਦੀ ਗਤੀ ਅਬਗਤੀ ਕਲਪਤ ਭਰਮ ਅਧਿਆ ਰੋਪ ਹੈ। ਗੁਰੂ ਜੀ ਸ਼੍ਰੀ ਮੁਖ ਵਾਕ ਸ਼ਬਦ ਉਚਾਰਿਆ, ਆਬਦੋ ਕਛੂ ਨਾ ਦਿਸੀ ਨਹਿ ਦਿਸੇ ਜਾਤ। ਹੇ ਸਿੱਖੋ, ਅਸੀਂ ਪਰਮੇਸ਼ਵਰ ਦਾ ਭਗਤ ਸਿਮਰਨ ਸਿੱਧ ਜਾਣਦੇ ਹਾਂ। ਦਾਨ ਵਿਦਿਆਵਾਨ ਕੋ ਧਰਮ ਮਾਰਗੀ ਕੋ ਦੇਵਦੇ ਹਾਂ। ਵਿਧਵਾ ਇਸਤਰੀ ਕਾ ਦੂਜੀ ਵਾਰ ਕਰੇਵਾ ਕਰਦੇ ਹਾਂ। ਤਾਂ ਗੁਰੂ ਜਾਣੀ ਜਾਣ ਕਿਰਪਾ ਨਿਧਾਨ ਬਚਨ ਕੀਤਾ, ਤੁਸੀਂ ਧੰਨ ਹੋ, ਤੁਹਾਡੇ ਤਾਂ ਸਰਬ ਕਰਮ ਅੱਛੇ ਹਨ। ਸਾਡੇ ਸਾਥ ਤੁਹਾਡੀਆਂ ਸਗਰੀਆਂ ਰੀਤਾਂ ਬਰਾਬਰ ਮਿਲਦੀਆਂ ਹਨ। ਤੁਹਾਡੇ ਪੂਰ ਬੜੇ ਪ੍ਰਸੰਨ ਹੋਏ ਹਾਂ, ਪਰ ਦੋ ਕਰਮ ਤੁਹਾਡੇ ਐਸੇ ਖਰਾਬ ਹਨ ਜਿਹਨੂੰ ਨੇ ਤੁਹਾਨੂੰ ਸਭ ਕਰਮ ਧਰਮ ਔਰ ਗੁਣ ਨਿਕੰਮੇ ਕਰ ਦਿੱਤੇ ਹਨ। ਇੱਕ ਤੋਂ ਤੁਸੀਂ ਸਿਰ ਮਨਾਉਂਦੇ ਹੋ ਤੇ ਦੂਸਰਾ ਤੁਰਕ ਜੈਸੇ ਦ੍ਰਿਸ਼ਟੀ ਆਉਂਦੇ ਹੋ। ਤਮਾਕੂ ਜੋ ਨਿਖਿੱਧ ਹੈ ਉਹ ਪੀਂਦੇ ਖਾਂਦੇ ਹੋ। ਇਨ ਮੰਦ ਕਰਮਨ ਕਰ ਤੁਹਾਡਾ ਸਾਰਾ ਮੇਲ ਗੇਲ ਨਹੀਂ ਹੋਏ ਸਕਦਾ। ਤੁਹਾਡੇ ਕਰਮ ਧਰਮ ਨਿਕੰਮੇ ਹਨ। ਕੇਸ ਮੁੱਛ ਦਾੜ੍ਹੀ ਆਦਮੀ ਦੀ ਸੂਰਤ ਬਤਲਾਉਂਦੇ ਹਨ, ਨਹੀਂ ਤਾਂ ਔਰਤ ਜੈਸਾ ਹੁੰਦਾ ਹੈ। ਅਕਾਲ ਪੁਰਖ ਨੇ ਸਰਬ ਵਸਤੂ ਰਚਿਆ ਕੇ ਵਾਸਤੇ ਰਚੀਆਂ ਹਨ। ਜੇ ਤੁਸੀਂ ਕੇਸ ਦਾੜ੍ਹੀ ਮੁੱਛ ਨਾ ਮਨਾਉਂਦੇ ਤਾਂ ਤੁਹਾਤੋਂ ਮੁਸਲੇ ਵੀ ਡਰਦੇ ਔਰ ਤੁਸੀਂ ਦੇਵਤਿਆਂ ਜੈਸੇ ਹੁੰਦੇ। ਅਸੀਂ ਤੁਹਾਡੇ ਇਹ ਦੋਨੋਂ ਮੰਦ ਕਰਮ ਦੇਖ ਕਰ ਅਸਚਰ ਹੁੰਦੇ ਹਾਂ। ਤੁਸੀਂ ਆਪਣੀ ਹੱਥੀਂ ਆਪਣੀ ਪੱਤ ਗਵਾਈ, ਆਪ ਹੀ ਜਾਣਬੁੱਝ ਕਰ ਸਿਰ ਨਾਈ ਦੇ ਹਵਾਲੇ ਕਰ ਦਿੰਦੇ ਹੋ, ਪਿੱਛੇ ਰਾਜਧਾਨੀ ਧਰਮ ਡੰਡ ਦਿੰਦੇ ਹੁੰਦੇ ਹੋ। ਸਿਰ ਮੂੰਹ ਮਨਾਣੇ ਛੱਡ ਦਿਓ। ਸੋ ਤੁਸੀਂ ਬਿਨਾਂ ਤਕਸੀਰ ਬਿਨਾਂ ਗੁਨਾਹ ਬਲਕਿ ਪ੍ਰਸੰਨਤਾ ਪੂਰਵਕ ਸਿਰ ਮਨਾਉਂਦੇ ਹੋ। ਤੁਸੀਂ ਸਿਆਣੇ ਹੋਕਰ ਪਾਗਲ ਬਣਦੇ ਹੋ। ਤੁਸੀਂ ਤਮਾਕੂ ਵਰਤ ਕੇ ਆਪਣੇ ਪੁੰਨ ਨਿਸਫਲ ਕਰ ਲਿੱਤੇ ਹੈ, ਪਰ ਤੁਸੀਂ ਪਰਮੇਸ਼ਵਰ ਜੀ ਦਾ ਕੁਛ ਕੁਛ ਭਜਨ ਕਰਦੇ ਹੋ। ਇਸ ਕਾਰਨ ਅਸੀਂ ਤੁਹਾਨੂੰ ਅੱਛਾ ਕਰਨਾ ਜਾਣਦੇ ਹਾਂ।
ਸਾਡਾ ਖਾਲਸੇ ਦਾ ਰਹਿਤ ਬਾਣਾ ਸ਼ੇਰ ਜੈਸਾ ਹੈ। ਇਨ੍ਹਾਂ ਸਿੰਘਾਂ ਤੋਂ ਤ੍ਰਿਲੋਕੀ ਡਰੇਗੀ ਔਰ ਤ੍ਰਿਲੋਕੀ ਮੈਂ ਪ੍ਰਸਿੱਧ ਹੋਏਗੀ। ਧਰਮ, ਅਰਥ, ਕਾਮ, ਮੋਖ ਯੁਕਤ ਯੇ ਅਸਾਡਾ ਖਾਲਸਾ ਪੰਥ ਹੈ। ਜਗਤ ਉਜਾਗਰ ਵਿਦਿਆ ਸਾਗਰ ਦਿਨ ਦਿਨ ਪ੍ਰਬਲ ਹੋਵੇਗਾ। ਅਕਾਲ ਪੁਰਖ ਸਿੰਘ ਪੰਥ ਬਣਾਏਗਾ। ਇਹ ਰਤਨ ਨਹੀਂ ਛਪੇ ਛਪਾਇਆ। ਵਾਹਿਗੁਰੂ ਜੀ ਕੀ ਫਤਿਹ ਬੁਲਾਏ। ਸਿੰਘ ਨਾ ਛਿਪਣ ਕਿਸੇ ਦੇ ਛਪਾਏ। ਜੈਸੇ ਸ਼ੇਰ ਨਾ ਮਿਰਗੀ ਰਲਦੇ, ਕਿਸੀ ਪੰਥ ਦੀ ਕਾਣ ਨਾ ਕਰਦੇ, ਵਾਹਿਗੁਰੂ ਕਾ ਮੰਤਰ ਜਪਦੇ। ਦੇਸ ਵਿਦੇਸੀ ਮੁੱਲ ਨਾ ਛਪਦੇ, ਝਟਕੇ ਛਕਣ ਸਿੰਘ ਬਣਵਾਏ, ਜਪਜੀ ਮੰਤਰ ਲੈਣ ਕਮਾਏ, ਸਿੰਘਾਂ ਨਾਲ ਰਲ ਫਤਿਹ ਗਜਾਏ, ਚੌਕਾ 12 ਕੋਸ ਜਣਾਏ, ਜਪਜੀ ਪੜ੍ਹ ਸੁੱਚੇ ਹੋਈ ਜਾਏ, ਅੰਤਰ ਗੁਰੂ ਕਾ ਧਿਆਨ ਲਗਾਏ। ਹੇ ਸਿੱਖੋ, ਜੋ ਸਿੰਘ ਹੋਏ ਕਰ ਹੋਰਨਾਂ ਮੰਤਰਾਂ ਸੇ ਗਤੀ ਚਾਹੇਗਾ, ਉਸਨੂੰ ਮੇਰਾ ਸਿੰਘ ਨਹੀਂ ਜਾਣਨਾ। ਸੰਗਤ ਅਰਜ਼ ਕਰੀ, ਹੇ ਗੁਰੂ ਗਰੀਬ ਨਿਵਾਜ ਜੀ, ਤੁਸਾਂ ਅਚਰਜ ਦੇ ਹੱਥੋਂ ਕਿਰਿਆ ਕਰਮ ਸਾਰੇ ਮਨ੍ਹਾ ਕੀਤੇ ਹਨ। ਇਹ ਤੋਂ ਸਾਡੀ ਗਤੀ ਕਰਦੇ ਸੇ, ਹੁਣ ਅਸੀਂ ਕਿਆ ਕਰਾਂਗੇ? ਬਚਨ ਹੁਆ, ਤੁਸੀਂ ਜਪਜੀ ਮੰਤਰ ਸਿੱਧ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਰੱਖੋ। ਇਹੀ ਮੰਤਰ ਪ੍ਰਗਟ ਹੈ, ਜਿਸਕੇ ਪ੍ਰੇਮ ਸੰਯੁਕਤ ਪਾਠ ਕਰਨੇ ਸੇ ਗੁਰੂ ਸਾਹਿਬ ਗੁਰੂ ਨਾਨਕ ਜੀ ਕਾ ਪੰਜਾ ਕੜਾ ਪ੍ਰਸਾਦ ਪੁਰ ਲੱਗਦਾ ਹੈ। ਤੁਹਾਡੇ ਨਾਲੋਂ ਤਾਂ ਉਹ ਤੁਰਕ ਜ਼ਿਆਦਾ ਪ੍ਰਤੀਤ ਰੱਖਦੇ ਹਨ। ਸ਼੍ਰੀ ਮੁਖਬਾਗ ਗੁਰੂ ਜੀ ਸ਼ਬਦ ਉਚਾਰਿਆ, ਮੜੀ ਗੌਰ ਦੇਵਲ ਮਸੀਤਾ ਗਿਰਾਮ, ਔਰ ਤੁਸੀਂ ਸਿੱਖ ਕਹਾਉਂਦੇ ਹੋ ਔਰ ਹੁਕਮ ਪਰ ਨਹੀਂ ਤੁਰਦੇ ਔਰ ਨਾ ਤੁਸੀਂ ਭਰੋਸਾ ਕਰਦੇ ਹੋ। ਤੁਸੀਂ ਵਾਹਿਗੁਰੂ ਬੋਲੋ, ਸੱਚ ਮੰਨੋ। ਸ਼੍ਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਕੇ ਮੰਤਰ ਪ੍ਰਬਲ ਹਨ। ਤੁਸੀਂ ਗੁਰੂ ਸੱਚੇ ਪਾਤਸ਼ਾਹ ਸੇ ਬੇਮੁਖ ਨਾ ਹੋਵੋ, ਤੁਹਾਨੂੰ ਲੋਕ ਹਾਸੀ ਕਰਨਗੇ। ਚਾਰੋਂ ਬਰਨ, ਚਾਰੋਂ ਦਿਸ਼ਾ, ਊਚ ਨੀਚ, ਹਿੰਦੂ ਮੁਸਲਮਾਨ ਸਭਨਾਂ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਕੋ ਤੁਸੀਂ ਕਬੂਲ ਕਰ ਲਿਆ ਹੈ। ਸੰਗਤ ਹੱਥ ਜੋੜ ਬੇਨਤੀ ਕਰੀ, ਹੇ ਗੁਰੂ ਜੀ ਤਰਨ ਤਾਰਨ ਜੀ, ਕਿਰਪਾ ਕਰਕੇ ਉਪਦੇਸ਼ ਇਹ ਅਸਾਂ ਤਾਈਂ ਦੱਸੋ ਜੀ ਕਿ ਤਰਨ ਤਾਰਨ ਨਾਮ ਕਿਸ ਕਾਰਨ ਕਰਕੇ ਰੱਖਿਆ ਹੈ ਜੀ। ਤਾਂ ਬਚਨ ਹੁਆ, ਤਰਨ ਤਾਰਨ ਆਪ ਤਰਨੇ ਕਾ ਹੈ, ਤਾਰਨ ਨਾਮ ਉਸੀ ਕਾ ਹੈ ਜੋ ਸੰਸਾਰ ਦੇ ਕਰਮ ਹਨ ਵਿਕਾਰੀ ਉਹਨਾਂ ਥੀਂ ਕੱਢੇ ਕਿਆ ਸੰਸਾਰ ਰੂਪੀ ਸਮੁੰਦਰ ਥੀਂ ਥਾਰੇ ਜੈਸੇ ਬੇੜਾ ਜਹਾਜ਼ ਤਰਦਾ ਹੈ, ਸੋ ਤਰਨ ਤਾਰਨ ਆਪ ਤਰਿਆ ਹੈ। ਗੁਰੂ ਅਰਜਨ ਸਾਹਿਬ ਤਰਨ ਤਾਰਨ ਰੂਪ ਹੋਰਨਾਂ ਨੂੰ ਤਾਰਦਾ ਹੈ। ਗੁਰਦੁਆਰੇ ਔਰ ਗੁਰੂ ਅਰਜਨ ਵਿਖੇ ਕੋਈ ਭਿੰਨ ਨਹੀਂ।
ਗੁਰੂ ਗ੍ਰੰਥ ਸਾਹਿਬ ਔਰ ਅਕਾਲ ਪੁਰਖ ਜੀ ਵਿਖੇ ਕੋਈ ਭੇਦ ਨਹੀਂ ਹੈ। ਜੋ ਏਕ ਰੂਪ ਕਰਕੇ ਜਾਣਹੀਗਾ, ਉਸ ਪਰ ਮੇਰੀ ਪ੍ਰਸੰਨਤਾ ਹੋਵੇਗੀ। ਦੋਹਰਾ। ਇਸ ਪ੍ਰਕਾਰ ਗੁਰੂ ਬਾਗ ਸੇ ਸਿੰਘਨ ਲਿਓ ਆਨੰਦ, ਛਕ ਅੰਮ੍ਰਿਤ ਸਿੰਘ ਸਜ ਗਏ ਕਰੀ ਦੇਰ ਨਹਿ ਬਰਿੰਦ। ਕਰੀ ਬੇਨਤੀ ਸਭਨ ਮਿਲਹਿ ਸਤਿਗੁਰ ਕਿਰਪਾਲ, ਬਚਨ ਆਪ ਕੇ ਸਰਵਣ ਕਰ ਭਈ ਸ਼ਾਂਤੀ ਖੁਸ਼ਹਾਲ। ਆਗੇ ਕੋ ਹਮ ਕਿਉ ਕਰੈ ਹੁਕਮ ਅਦੂਲੀ ਤੋਰ, ਹੁਕਮ ਸਭੀ ਮਾਨੈ ਪ੍ਰਭ ਬਖਸ਼ੂ ਅਵਗੁਣ ਮੋਰ। ਗੁਰੂ ਗ੍ਰੰਥ ਕੋ ਮਾਨ ਹੈ ਅਕਾਲ ਪੁਰਖ ਕੋ ਰੂਪ, ਗੁਰਦੁਆਰੇ ਪੁਨ ਗੁਰ ਮਾਹੀ ਭੇਦ ਨਾ ਜਾਣੇ ਭੂਪ। ਸੁਣ ਸਿੱਖਨ ਕੀ ਬੇਨਤੀ ਹੋਏ ਸਤਿਗੁਰ ਦਿਆਲ, ਸੰਪੂਰਨ ਕਰ ਸਾਖੀ ਸਿੱਖਨ ਕਿਆ ਖੁਸ਼ਹਾਲ। ਆਗੇ ਸਾਖੀ 91ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਅੰਤਰਜਾਮੀ ਭਟਨੇਰ ਵਿਖੇ ਦਰਬਾਰ ਲਗਾਇਆ ਔਰ ਸੰਗਤਾਂ ਦੂਰ ਦੂਰ ਦੇਸ਼ਾਂ ਥੀ ਦਰਸ਼ਨ ਕੇ ਕਾਰਨ ਬੜੇ ਚਾਅ ਸੇ ਆਈਆਂ। ਸਤਿਗੁਰ ਦੀਨ ਦਿਆਲ ਸ਼ਬਦ ਉਚਾਰਿਆ, ਪੁਰਖਾ ਬਿਰਖਾ ਤੀਰਥਾ ਤਟਾ ਮੇਘ ਕੇਤਾਂ, ਦੀਪਾ ਲੋਆ ਮੰਡਲਾ ਖੰਡਾ ਬਰੰਡ ਪਾ। ਅੰਡਜ ਜੇਰਜ ਉਤਭੁਜਾ ਖਾਣੀ ਸੇਤਜਾ, ਸੋ ਮਿੱਤੀ ਜਾਣੇ ਨਾਨਕ ਸਰਾ ਮੇਰਾ ਜਤਾ। ਨਾਨਕ ਜੰਤ ਉਪਾਏ ਕੇ ਸਮਾਲੇ ਸਭਨਾ, ਜਾਂ ਤੀਵੀਂ ਖਾਵੰਦ ਮਰ ਜਾਏ ਉਸਨੂੰ ਹੋਰ ਪਤੀ ਕਰ ਲੈਣੇ ਸੇ ਕੋਈ ਦੋਸ਼ ਨਹੀਂ ਲੱਗਦਾ। ਸ਼ਬਦ। ਅਗਲੇ ਮੂਏ ਸੇ ਪਿੱਛੇ ਪਰੇ, ਜੋ ਉਬਰੇ ਸੇ ਬੰਦੇ ਲੋਕੂ ਖਰੇ। ਇਤਨੇ ਮੇਂ ਬੁੱਧਮਤ ਦੀ ਸੰਗਤ ਆਈ, ਆਈਕਰ ਸਭ ਚਰਨੀ ਲੱਗੇ। ਬਚਨ ਹੁਆ, ਤੁਹਾਡਾ ਆਹਾਰ ਕਿਆ ਹੈ? ਗੁਰੂ ਜੀ ਮਨੁੱਖ ਕਤਲ ਨਹੀਂ ਕਰਦੇ, ਅਮਲ ਕੋਈ ਨਹੀਂ ਖਾਂਦੇ, ਪਰਾਈ ਇਸਤਰੀ ਵੱਲ ਨਹੀਂ ਦੇਖਦੇ,
ਝੂਠ ਨਹੀਂ ਬੋਲਦੇ, ਪਖਾਨ ਨਹੀਂ ਪੂਜਦੇ, ਬ੍ਰਹਮ ਪੂਜਾ ਕਰਦੇ ਹਾਂ। ਅੰਮ੍ਰਿਤ ਛਕ ਕੇ ਅਸੀਂ ਕਲਮਾ ਨਹੀਂ ਪੜ੍ਹਦੇ, ਸਿੱਖ ਮਤ ਰੱਖਦੇ ਹਾਂ। ਮਾਸ ਸ਼ਰਾਬ ਨਹੀਂ ਖਾਂਦੇ। ਗੁਰੂ ਜੀ ਦਇਆ ਰੱਖਣੀ, ਤੁਹਾਡਾ ਨਾਮ ਸੁਣ ਕੇ ਸ਼ੁੱਧ ਭਾਵਨਾ ਸੇ ਦਰਸ਼ਨ ਕਰਨੇ ਕਉ ਇਹਾਂ ਆਏ ਹਾਂ। ਸ਼ਿਵਾਜੀ ਮਰਹੱਟਾ ਗੁਰੂ ਸਾਹਿਬ ਜੀ ਦੇ ਚਰਨੀ ਲਾਗਾ ਔਰ ਕਿਹਾ, ਹੇ ਸਤਿਗੁਰੂ, ਮੇਰੇ ਸਿਰ ਉੱਪਰ ਹੱਥ ਰੱਖੋ ਜੀ, ਤੁਰਕ ਹਿੰਦੂ ਕਉ ਦੁੱਖ ਦੇਵਦੇ ਹਨ ਜੀ। ਤਾਂ ਗੁਰੂ ਜੀ ਪ੍ਰਸੰਨ ਹੋਏ, ਵਰ ਦਿਆ ਕਿ ਹੇ ਸ਼ਿਵਾਜੀ, ਤੈਨੂੰ ਗੁਰੂ ਕੀ ਬਖਸ਼ਿਸ਼ ਹੋਈ ਔਰ ਤੂੰ ਤਕੜਾ ਹੋ, ਜਿੱਚਰ ਤਾਈਂ ਗੁਰੂ ਗੁਰੂ ਵਾਹਿਗੁਰੂ ਜਾਪ ਕਰੋਗੇ ਤਦ ਤੋੜੀ ਤੁਰਕ ਦਾ ਬਲ ਕਦੀ ਨਾ ਪਵੇਗਾ।
ਸਿੱਖਾਂ ਅਰਜ਼ ਕਰੀ, ਹੇ ਗੁਰੂ ਗਰੀਬ ਨਿਵਾਜ਼ ਪਤਿਤ ਪਾਵਨ ਦੀਨ ਦਿਆਲ ਜੀ, ਅਸੀਂ ਬੰਗਲੇ ਵਿਖੇ ਰਹਿਣੇ ਵਾਲੇ ਹਾਂ, ਸਾਨੂੰ ਆਪਣੀ ਰਹਿਤ ਮਰਿਆਦਾ ਲਿਖਵਾਏ ਦਿਓ ਜੀ। ਤਾਂ ਗੁਰੂ ਜੀ ਹੁਕਮ ਕੀਤਾ, ਹੇ ਸਿੱਖੋ, ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਿੱਖੋ, ਜਿਚਰ ਤਾਈਂ ਗੁਰੂ ਨੂੰ ਯਾਦ ਰੱਖੀਏ ਔਰ ਗੁਰੂ ਸਿੱਖਿਆ ਸਿੱਧ ਨਾ ਕਰੀਏ, ਤਦ ਤੋੜੀ ਤੁਹਾਡੀ ਮੁਕਤ ਨਹੀਂ ਹੋਵਣੀ। ਸਿੱਖਾਂ ਅਰਜ਼ ਕੀਤੀ, ਸਾਨੂੰ ਮ੍ਰਿਤ ਦੀ ਮੁਕਤ ਹੋਣ ਦਾ ਉਪਾਅ ਕਰੀਏ। ਤੁਸੀਂ ਕਿਰਿਆ ਦੀ ਥਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ। ਵਿਆਹ ਸ੍ਰੀ ਗੁਰੂ ਜੀ ਕਿਆਂ ਲਾਵਾਂ ਪੜ੍ਹ ਕਰ ਕਰਨਾ, ਪੁੰਨ ਦਾਨ ਸਿੱਖ ਸਾਧ ਨੂੰ ਦੇਵਣਾ, ਜੋ ਸਿੰਘ ਰਹਿਤਵਾਨ ਹੋਵੇ ਉਸ ਕੀ ਸੇਵਾ ਕਰਨੀ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਗੁਰੂ ਕਾ ਹੁਕਮ ਹੈ, ਪ੍ਰਾਣੀ ਦੇ ਹੱਥ ਪਰ ਦੀਵਾ ਨਹੀਂ ਰੱਖਣਾ। ਦੀਵਾ ਮੇਰਾ ਏਕੋ ਨਾਮ ਦੁਖੋ ਵਿੱਚ ਪਾਇਆ ਤੇਲ। ਜਹਾਂ ਗੁਰੂ ਗ੍ਰੰਥ ਸਾਹਿਬ ਜੀ ਹੋਵੇ, ਉਸ ਜਗ੍ਹਾ ਦੀਵਾ ਜਗਾਉਣਾ, ਤੁਨਕਾ ਨਹੀਂ ਤੋੜਨਾ ਤੇ ਅੱਧ ਮਾਰਗ ਨਹੀਂ ਭੰਨਣਾ, ਹੋਰ ਕਿਸੇ ਪਾਸੋਂ ਕਿਰਤ ਨਹੀਂ ਕਰਾਉਣੀ, ਬਿਨਾਂ ਸਿੰਘ ਥੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਾ ਕਰਾਉਣਾ ਤੇ ਸਦ ਦਾ ਪਾਠ ਕਰਨਾ। ਸੰਸਕਾਰ ਦੇ ਸਮੇਂ ਇਸ਼ਨਾਨ ਕਰਕੇ ਆਰਤੀ ਸੋਹਿਲੇ ਦਾ ਜਾਪ ਕਰਨਾ, ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਵਰਤਾਉਣਾ, ਚੀਖਾਂ ਵਿੱਚ ਪਾਵਣਾ ਦਾ ਪ੍ਰਾਣੀ ਦੀ ਗਤੀ ਹੋਵੇਗੀ। ਨਰ ਨਾਰੀ ਆਪਸ ਵਿੱਚ ਮਿਲਕਰ ਸਤਨਾਮ ਦਾ ਡੰਕਾ ਲਗਾਉਣ, 13 ਦਿਨ ਅਖੰਡ ਕੀਰਤਨ ਕਰਨ ਤਾਂ ਪ੍ਰਾਣੀ ਦੀ ਗਤੀ ਹੋਵੇਗੀ। ਗੰਗਾ ਗਿਆ ਨਹੀਂ ਜਾਣਾ, ਸ਼੍ਰੀ ਅੰਮ੍ਰਿਤਸਰ ਜੀ ਤਰਨਤਾਰਨ ਦਰਸ਼ਨ ਕਰਨਾ, ਕੜਾਹ ਪ੍ਰਸ਼ਾਦ ਕਰਵਾਉਣਾ, ਅਕਾਲ ਬੁੰਗੇ ਸਾਹਿਬ ਜੀ ਪੋਸ਼ਾਕਾਂ ਚੜਾਉਣੀਆਂ, ਫੇਰ ਭੱਖੇ ਗ੍ਰਾਮ ਵਿਖੇ ਫੁੱਲਾਂ ਨੂੰ ਅੰਮ੍ਰਿਤ ਖੰਡੇ ਦਾ ਛਕਾਉਣਾ, ਗੰਗਾਸਰ ਜੀ ਇਸ਼ਨਾਨ ਕਰਾ ਕੇ ਰਾਵੀ ਵਿਖੇ ਫੁੱਲ ਪਰਾਉਣੇ, ਰਾਵੀ ਗੁਰੂ ਕੇ ਚਰਨਾਂ ਵਿੱਚ ਨਿਵਾਸ ਕਰਦੀ ਹੈ। ਜੋ ਇਹਨਾਂ ਬਚਨਾਂ ਨੂੰ ਮੰਨਣਗੇ ਸੋ ਨਿਹਾਲ ਹੋਣਗੇ। ਸਿੰਘਾਂ ਨੂੰ ਦਾਨ ਦੇਣਾ ਧਰਮ ਹੈ। ਜੋ ਵੰਡ ਖਾਵੇ, ਗੁਰੂ ਕੀ ਬਾਣੀ ਪੜ੍ਹੇ, ਕਥਾ ਕੀਰਤਨ ਕਰੇ ਔਰ ਕਰਾਵੇ, ਔਰ ਗੁਰੂ ਕੀ ਬਾਣੀ ਬਿਨਾ ਹੋਰ ਕਥਾ ਕੀਰਤਨ ਨਹੀਂ ਸਰਵਣ ਕਰਨਾ, ਹੋਰ ਮੰਤਰ ਨਹੀਂ ਪੜ੍ਹਨਾ। ਅੰਮ੍ਰਿਤ ਖੰਡੇ ਦਾ ਛਕਣਾ। ਸੰਗਤ ਅਰਜ਼ ਕਰੀ ਜੀ, ਹੇ ਗੁਰੂ ਜੀ, ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਤਰਨਤਾਰਨ ਸਾਹਿਬ ਜੀ ਗੁਰਦੁਆਰੇ ਮੇਲੇ ਪਰ ਚੱਲੇ ਹਾਂ। ਗੁਰੂ ਜੀ ਬਚਨ ਕੀਤਾ, ਸਿੱਖੋ, 100 ਰੁਪਇਆ ਗੁਰੂ ਕੇ ਖਜ਼ਾਨੇ ਵਿੱਚੋਂ ਲੈ ਜਾਓ, ਕੜਾਹ ਪ੍ਰਸ਼ਾਦ ਕਰਕੇ ਭੋਗ ਗੁਰੂ ਜੀ ਨੂੰ ਲਗਾ ਕੇ ਸੰਗਤ ਵਿੱਚ ਵਰਤਾ ਕੇ ਛਕਾਉਣਾ। ਸਾਡੇ ਨਾਮ ਕੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ। ਬਚਨ ਹੋਇਆ, ਆਪੇ ਹੀ ਪ੍ਰਭੂ ਰਾਖਤਾ ਭਗਤਨ ਕੀ ਆਨੇ, ਜੋ ਜੋ ਚਿਤਵਹਿ ਸਾਧ ਜਨ ਸੋ ਲੇਤਾ ਮਾਨੇ। ਦੋਹਰਾ। Guru Gobind Singh Ji ਦਸਮ ਗੁਰੂ, ਭਾਰੀ ਕਰ ਉਪਕਾਰ, ਪੰਥ ਰਚਿਓ ਪੁੰਨ ਖਾਲਸਾ, ਦੀਨੇ ਸਿੰਘ ਸਵਾਰ। ਰੱਖਿਆ ਕੀਨੀ ਜਗਤ ਕੀ, ਦੁਖ ਸੇ ਲਿਓ ਬਚਾਏ, ਰਹਿਤ ਬਹਿਤ ਕੀ ਜੁਗਤ ਕਉ ਸਭ ਸਿਉ ਕਹੁ ਸਮਝਾਏ। ਪੁੰਨ ਕੀਨੀ ਬਹੁ ਖੁਸ਼ੀ, ਪੰਥ ਖਾਲਸਾ ਕੇਰ, ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਬਿਨ ਹੈ ਦੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।